ਇਹਦੇ ਤੇ ਮੈਂ ਆਰਟੀਆਈ ਪਾ ਕੇ ਪੁੱਛਿਆ ਕਿ ਤੁਸੀਂ ਨਸ਼ਾ ਛੁਡਾਊ ਕੇਂਦਰ ਬਣਾਏ ਹੋਏ ਨੇ ਜਾਂ ਜਿਹੜੇ ਸਾਡੇ ਓਟਸ ਕਲੀਨਿਕਸ ਹੈਗੇ ਨੇ, ਉਹ ਤੁਸੀਂ ਬਣਾਏ ਹੈ, ਤੁਸੀਂ ਦ- ਦੱਸੋ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਮੈंने ਪਾਈ ਸੀ ਇੱਕ ਆਰਟੀਆਈ। ਪਹਿਲਾਂ ਤਾਂ ਮੈਨੂੰ ਜਵਾਬ ਨਹੀਂ ਆਇਆ। ਕਹਿੰਦੇ ਜੀ ਅਸੀਂ ਤਾਂ ਜਿਹੜਾ ਹੈਗਾ ਅ, ਇਹ ਆਰਟੀਆਈ 'ਚ ਆਉਂਦੀ ਨਹੀਂ। ਮੈਂ ਪੁੱਛਿਆ ਸੀਗਾ ਵੀ ਤੁਸੀਂ ਦੱਸੋ ਨਾ, ਅੱਜ ਤੱਕ ਕਿੰਨੇ ਕੁ ਨਸ਼ੇ ਕਿੰਨੇ ਕਿੰਨੇ ਕੁ ਲੋਕਾਂ ਨੂੰ ਨਸ਼ਾ ਛੁਡਾਇਆ? ਤੁਸੀਂ ਨਸ਼ਾ ਖਤਮ ਕਰਨ ਦੀ ਗੱਲ ਨਹੀਂ, ਮੈਂ ਮੈਂ ਤੇ ਨਸ਼ਾ ਛੁਡਾਉਣ ਦੀ ਗੱਲ ਹੀ ਕਰ ਰਿਹਾ ਸੀਗਾ। ਕਹਿੰਦੇ ਜੀ ਇਹ ਤਾਂ ਆਰਟੀਆਈ ਦੇ ਵਿੱਚ ਨਹੀਂ, ਅਸੀਂ ਐਗਜ਼ੈਂਪਸ਼ਨ ਲਈ ਹੋਈ। ਫਿਰ ਮੈਂ ਪੁੱਛਿਆ ਵੀ ਤੁਸੀਂ ਦੱਸੋ, ਤੁਸੀਂ ਕਰਦੇ ਕੀ ਹੋ? ਕਹਿੰਦੇ ਜੀ ਅਸੀਂ ਤਾਂ ਨਸ਼ਾ ਛੁਡਾਉਂਦੇ ਨਹੀਂ ਹੈ, ਅਸੀਂ ਤਾਂ ਹਾਰਮ ਰਿਡਕਸ਼ਨ ਕਰਦੇ ਹਾਂ। ਉੱਥੇ ਗੱਲ ਆ ਗਈ ਨਾ ਫਿਰ। ਇਹ ਇਹਨਾਂ ਦੇ ਮੂੰਹ ਦੀ ਗੱਲ ਹੈ, ਇਹ ਆਰਟੀਆਈ ਦੀ ਗੱਲ ਹੈ, ਲਿਖਤ ਰੂਪ ਵਿੱਚ ਹੈ ਕਿ ਅਸੀਂ ਨਸ਼ਾ ਖਤਮ ਥੋੜੀ ਕਰ ਰਹੇ ਹਾਂ ਕੁਝ, ਅਸੀਂ ਕੋਈ ਨਸ਼ਾ ਛੁਡਾ ਥੋੜੀ ਰਹੇ ਹਾਂ।
ਤੇ ਬਾਅਦ ਨਸ਼ਾ ਛੁਡਾਓ ਕੇਂਦਰ ਲਿਖਿਆ।
ਉਹੀ ਤੇ ਉਹੀ ਤੇ ਇਹੀ ਤੇ ਬਿਮਾਰੀ ਹੈ, ਆਹੀ ਤੇ ਝੂਠ ਹੈ। ਕਿੱਥੇ ਹੈ ਕੈਂਸਰ, ਕਿੱਥੇ ਹੈ ਚਿੱਟਾ? ਲਿਆਓ ਤਾਂ ਸਹੀ ਨਾ ਕੁਝ ਵੀ ਸਾਹਮਣੇ। ਐਵੇਂ ਲੋਕਾਂ ਨੂੰ ਸ- ਅਹ ਬੇਸ਼ਰਮ ਬਣਾਇਆ ਹੋਇਆ ਵਿੱਚ, ਨਾਲੇ ਆਪ ਬੇਸ਼ਰਮੀ ਕਰੀ ਜਾਂਦੇ ਤੁਸੀਂ। ਨਸ਼ਾ ਛੁਡਾਊ ਕੇਂਦਰ ਤੁਸੀਂ ਲਿਖਿਆ, ਤੁਸੀਂ ਤਾਂ ਕਹਿ ਰਹੇ ਮੈਂ ਨਸ਼ਾ ਛੁਡਾ ਛੁਡਾ ਹੀ ਨਹੀਂ ਰਿਹਾ, ਮੈਂ ਤਾਂ ਹਾਰਮ ਕੰਟਰੋਲ ਕਰ ਰਿਹਾ। ਕਿ ਉਹ ਜਿਹੜਾ ਹੈਗਾ ਜੀ ਉਹ ਦੂਜੇ ਨਾਲ ਮਰ ਰਿਹਾ ਸੀ, ਚਿੱਟੇ ਨਾਲ ਮਰ ਰਿਹਾ ਸੀਗਾ, ਮੈਂ ਉਹਨੂੰ ਕਿਹਾ ਤੂੰ ਹਲਕੀ ਗੋਲੀ ਜਿਹੜੀ ਹੈਗੀ ਉਹ ਮੇਰੇ ਕੋਲ ਲੈ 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 ਲੈ। ਆਹੀ ਤਾਂ ਸਟੋਰੀ ਹੈ ਸਾਰੀ।
ਅੱਛਾ, ਪ੍ਰੋਟੈਸਟ ਚੱਲ ਅ, ਕਰਦੇ ਨੇ ਨਸ਼ੇੜੀ ਬਾਹਰ ਜਾ ਕੇ, ਸਾਨੂੰ ਗੋਲੀ ਨਹੀਂ ਮਿਲਦੀ ਪਈ, ਗੋਲੀਆਂ ਖਤਮ ਹੋ ਗਈਆਂ ਨੇ। ਆਪਾਂ ਵੀਡੀਓ ਦੇਖੀਆਂ ਨੇ ਕਈ, ਕਿ ਉਹਨਾਂ ਨੂੰ ਲਤ ਲੱਗ ਜਾਂਦੀ ਹੈ ਇਸ ਗੋਲੀ ਦੀ ਵੀ ਜੇ ਉਹ ਪ੍ਰੋਟੈਸਟ ਕਰਦੇ ਨੇ?
ਇਹ ਵੀ ਤਾਂ ਫੀਮ ਹੀ ਹੈ। ਫੀਮ ਨੂੰ ਤੁਸੀਂ ਕਿਸੇ ਫਾਰਮ ਵਿੱਚ ਹੀ ਲੈ ਲਓ।
ਗੋਲੀ ਫੀਮ ਹੈ?
ਹੋਰ ਕੀ ਹੈ? ਮੋਰਫਿਨ ਹੀ ਤਾਂ ਹੈਗੀ, ਮੋਰਫਿਨ ਹੀ ਤਾਂ ਹੈਗੀ ਹੈ, ਹੋਰ ਕੀ ਹੈਗੀ ਹੈ? ਉਹ ਉਹਨੂੰ ਗੋਲੀ ਦੇ ਫਾਰਮ ਵਿੱਚ ਹੈਗੀ ਹੈ। ਸਵਾਲ ਤਾਂ ਉੱਥੇ ਹੋ ਗਿਆ, ਇੱਕ ਆਯੁਰਵੈਦਿਕ ਹੋ ਗਈ, ਇੱਕ ਐਲੋਪੈਥੀ ਹੈਗੀ। ਆਈ ਐਲੋਪੈਥੀ ਨੇ ਗੋਲੀਆਂ ਜਿਹੜੀਆਂ ਹੈਗੀਆਂ ਨੇ ਉੱਪਰੋਂ ਥੋੜ੍ਹੀ ਚੱਕ ਕੇ ਲਿਆਂਦੀਆਂ ਨੇ, ਹੈ ਤਾਂ ਉਸੇ ਸਿਸਟਮ ਦੇ ਥਰੂ ਹੀ ਬਣੀਆਂ ਨੇ ਨਾ। ਬਸ ਇੰਨਾ ਆਹੀ ਫਰਕ ਹੈ, ਹੋਰ ਕੀ ਹੈ? ਉਹ ਕੱਚਾ ਨਸ਼ਾ ਹੋ ਗਿਆ, ਇਹ ਪੱਕਾ ਹੋ ਗਿਆ। ਆਯੁਰਵੈਦਿਕ ਵਾਲਾ ਜਿਹੜਾ ਹੈਗਾ, ਜਿਵੇਂ ਆਪਾਂ ਕਹਿੰਦੇ ਹਾਂ ਜੜੀਆਂ ਬੂਟੀਆਂ ਹੋ ਗਈਆਂ, ਆਪਾਂ ਐਲੋਪੈਥੀ ਦਿੰਦੇ ਹਾਂ, ਆਪਾਂ ਗੋਲੀਆਂ ਫਾਰਮ ਦੇ ਦਿੰਦੇ ਨੇ।
ਤੁਹਾਡੇ ਭਾਸ਼ਾ ਵਿੱਚ ਕੀ ਕਹਿਣਾ ਚਾਹੀਦਾ ਹੈ? ਜੇ ਨਸ਼ਾ ਛੁਡਾਓ ਕੇਂਦਰ ਬਾਹਰ ਲਿਖਿਆ ਹੈ, ਤੁਹਾਡੀ ਭਾਸ਼ਾ ਵਿੱਚ ਇਸ ਨੂੰ ਫਿਰ ਕੀ ਕਹਿਣਾ ਚਾਹੀਦਾ ਹੈ?
ਗੋਲੀਆਂ ਵੰਡ ਸੈਂਟਰ। ਇਹ ਹੈ ਹੀ ਗੋਲੀਆਂ ਵੰਡ ਸੈਂਟਰ ਨੇ ਬੇਸਿਕਲੀ, ਹੋਰ ਕੀ ਕਰਦੇ ਆ ਉੱਥੇ? ਰੌਲਾ ਤੇ ਇਸੇ ਗੱਲ ਦਾ ਹੀ ਪਿਆ ਹੋਇਆ ਨਾ ਕਿ ਇਹ ਗੋਲੀਆਂ ਵੰਡ ਸੈਂਟਰ ਨੇ। ਜਿਵੇਂ ਆ ਮੁਹੱਲਾ ਕਲੀਨਿਕ ਨਹੀਂ ਹੈਗੇ, ਇਹ ਵੀ ਗੋਲੀਆਂ ਵੰਡ ਸੈਂਟਰ ਨੇ। ਕਿਹੜੇ ਕਿਹੜੇ ਇਹਨਾਂ ਨੇ ਜਿਹੜੇ ਹੈਗੇ ਆ ਉਹ ਅੱਜ ਦੀ ਡੇਟ ਦੇ ਵਿੱਚ ਅਹ, ਜਿਹੜਾ ਹੈਗਾ ਸਟਾਫ ਨੂੰ ਪੱਕੇ ਕਰਤਾ? ਰੋਜ਼ ਹੀ ਤਾਂ ਟੀਚਰ ਰੋਈ ਜਾਂਦੇ ਆ। ਕਿਹੜੀ ਸੋਲਾਂ ਹਜ਼ਾਰ ਮੁਹੱਲਾ ਕਲੀਨਿਕ ਜਿਹੜੇ ਹੈਗੇ ਇਹਨਾਂ ਨੇ ਬਣਾਤੇ? ਕਿੱਥੇ ਜਿਹੜੀ ਚਾਲੀ ਹਜ਼ਾਰ ਦੀ, ਅਠਤਾਲੀ ਹਜ਼ਾਰ ਦੀ ਕਹਿੰਦੇ ਆ ਜਿਹੜੀ ਹੈਗੀ ਆ ਉਹ ਅਮ, ਨਿਵੇਸ਼ ਆ ਗਿਆ? ਕਿਹੜੀਆਂ ਸੜਕਾਂ ਇਹਨਾਂ ਨੇ ਬਣਾਈਆਂ ਨੇ ਜਿਹੜੀਆਂ ਅੱਜ ਟੀਵੀ ਦੇ ਵਿੱਚ ਦਿਖਾਉਂਦੇ ਆ? ਕੀ ਦਿਖਾ ਰਹੇ ਆ ਆਪਾਂ ਨੂੰ? ਕਿਹੜੀ ਬੀ ਐਮ ਡਬਲਯੂ ਜਿਹੜੀ ਸੜਕਾਂ ਤੇ ਭੱਜੀ ਫਿਰਦੀ ਹੈ? ਕਿੱਥੇ ਹੈ ਗੋਲਡੀ ਬਰਾੜ ਜਿਹੜਾ ਹੈਗਾ? ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਇਹਨਾਂ ਦੀ? ਇਹ ਤਾਂ ਇਹ ਤਾਂ ਸ- ਇਹ ਤਾਂ ਸਾਰਾ ਹੀ ਝੂਠ ਨਾ। ਇਹਨਾਂ ਦੀ ਗੱਲ ਛੱਡ ਦਿਓ ਤੁਸੀਂ, ਇਹਨਾਂ ਇਹਨਾਂ ਦੇ ਇਸ ਟੌਪਿਕ ਤੇ ਗੱਲ ਨਾ ਕਰ। ਇਹ ਇਹ ਜਿਹੜੀ ਹੈਗੀ ਹੈ, ਇਸ ਕਰਕੇ ਮੈਂ ਮੈਂ ਤਾਂ ਤੁਹਾਨੂੰ ਆਪਣੀ ਗੱਲ ਕਹੀ ਹੈ ਕਿ ਮੈਂ ਡਾਕਟਰ ਹਾਂ, ਮੈਂ ਰੋਕਣਾ ਸੀਗਾ, ਮੈਂ ਤਾਂ ਜ਼ਿੰਮੇਵਾਰ ਹਾਂ। ਵਿੱਚ ਕੈਮਿਸਟ ਸ਼ਾਪ ਚੱਲਦੀਆਂ ਨੇ ਜਿਹੜੀਆਂ ਹੈਗੀਆਂ ਨੇ, ਡਾਕਟਰ ਆਪ ਜਿਹੜੇ ਹੈਗੇ ਨੇ ਉਹ ਡਰੱਗਸ ਵਾਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਦਿੰਦੇ ਨੇ। ਕਈ ਸਾਰੇ ਡਾਕਟਰ ਤਾਂ ਫੜੇ ਗਏ ਵਿੱਚ।
ਅੱਛਾ, ਜਿਹੜੇ ਅ, ਨਸ਼ੇੜੀਆਂ ਨੂੰ ਦਵਾਈ ਮਿਲਦੀ ਹੈ, ਗੋਲੀ ਮਿਲਦੀ ਹੈ, ਜੀਭ ਦੇ ਥੱਲੇ ਰੱਖੋ ਤੇ ਉਹਦੇ ਨਾਲ ਨਸ਼ਾ ਜਾਂ ਨਸ਼ੇੜੀ ਠੀਕ ਹੋ ਜਾਊਗਾ, ਇਹ ਗੱਲ ਸਹੀ ਹੈ?
ਨਹੀਂ, ਠੀਕ ਨਹੀਂ ਹੋ ਜਾਊਗਾ, ਆਹੀ ਤਾਂ ਰੌਲਾ ਫਿਰ ਅੱਗੇ।